ਹਾਂ ਸਰ, ਜਿਵੇਂ ਤੁਸੀਂ ਵੀ ਗਿੱਦੜਬਾਹਾ ਬਾਈ ਇਲੈਕਸ਼ਨਾਂ 'ਚ ਕੀਤਾ ਸੀਗਾ ਚੋਣ ਪ੍ਰਚਾਰ, ਪੰਜਾਬ ਦੇ ਬਾਈ ਇਲੈਕਸ਼ਨ ਹੋਏ ਸੀ, ਚਾਰ ਸੀਟਾਂ 'ਤੇ ਰੁਝਾਨ ਹੁਣ ਆ ਰਿਹਾ, ਕਿਹੋ ਜਿਹੇ ਲੱਗਦੇ ਨੇ?
ਸਭ ਤੋਂ ਪਹਿਲਾਂ ਚੇਤਨ ਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਇਹ ਜਿਹੜੀਆਂ ਚਾਰ ਜਿਮਨੀ ਚੋਣਾਂ ਸਨ, ਇਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਖਦਸ਼ੇ, ਕੀ ਹੋਊਗਾ, ਕਿਵੇਂ ਹੋਊਗਾ, ਨਿੰਦਣ ਸਲਾਹੁਣ ਵਾਲੇ ਬਹੁਤ ਲੋਕ ਹੋਇਆ ਕਰਦੇ ਨੇ। ਪਾਰਟੀਆਂ ਵੱਖੋ ਵੱਖਰੀ ਜ਼ੋਰ ਲਾਉਂਦੀਆਂ ਸੀ। ਆਮ ਆਦਮੀ ਪਾਰਟੀ ਜਿਹੜੀ ਥੋੜਾ ਸਮਾਂ ਪਹਿਲਾਂ ਹੋਂਦ ਵਿੱਚ ਆਈ ਹੈ, ਜਿਹਨੇ ਪਿਛਲੇ 2022 ਚ ਪੰਜਾਬ ਵਿੱਚ ਸਰਕਾਰ ਬਣਾਈ, 92 ਐਮਐਲਏ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਦਿੱਤੇ। ਹੁਣ ਇਹ ਜਿਹੜੀਆਂ ਚਾਰ ਸੀਟਾਂ ਤੇ ਚੋਣ ਹੋ ਰਹੀ ਹੈ, ਮੈਂ ਤਾਂ ਗਿੱਦੜਬਾਹੇ ਮੇਰੀ ਡਿਊਟੀ ਸੀ ਤੇ ਗਿੱਦੜਬਾਹੇ ਦੇ ਲੋਕਾਂ ਦਾ ਉਸ ਵੇਲੇ ਵੀ ਵਧੀਆ ਹੁੰਗਾਰਾ ਲੱਗ ਰਿਹਾ ਸੀ ਤੇ ਅੱਜ ਖੁਸ਼ੀ ਦੀ ਗੱਲ ਹੈ, ਤਕਰੀਬਨ 10,000 ਦੀ ਲੀਡ ਬਣਾਈ ਹੋਈ ਹੈ। ਤੋ ਮੈਨੂੰ ਲੱਗਦਾ ਜਦੋਂ ਤੱਕ ਰਿਜ਼ਲਟ ਆਉਣਾ, ਹੋ ਸਕਦਾ 18-20 ਹਜ਼ਾਰ ਤੱਕ ਡਿੰਪੀ ਢਿੱਲੋਂ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਝਾੜੂ ਚੋਣ ਨਿਸ਼ਾਨ ਤੇ ਲੜੇ ਸੀ, ਉਹ ਵੱਡੀ ਜਿੱਤ ਪ੍ਰਾਪਤ ਕਰਨਗੇ। ਦੂਸਰੇ ਪਾਸੇ ਵੀ ਜਿਵੇਂ ਖਬਰਾਂ ਆਈਆਂ, ਚੱਬੇਵਾਲ ਸਾਹਿਬ ਦਾ ਬੇਟਾ ਇਸ਼ਾਂਤ, ਡਾਕਟਰ ਇਸ਼ਾਂਤ ਚੱਬੇਵਾਲ, ਉਹ ਮੇਰਾ ਖਿਆਲ 12-15 ਹਜ਼ਾਰ ਤੋਂ ਵੱਧ ਲੀਡ ਉਸਨੇ ਬਣਾਈ ਹੈ, ਉਸਦੀ ਵੀ ਬੜੀ ਵੱਡੀ ਖੁਸ਼ਖਬਰੀ ਹੋਣੀ ਹੈ। ਤੇ ਤੀਸਰੀ ਜਿਹੜੀ ਮਾਝੇ ਦੀ ਸੀਟ ਗਿਣਦੇ ਸੀ ਵੀ ਬੜੀ ਪਤਾ ਨਹੀਂ ਕਿਸ ਤਰ੍ਹਾਂ ਚਰਚਾ ਸੀ, ਉਸ ਤੇ ਵੀ ਸਾਡੀ ਪਾਰਟੀ ਨੇ ਲੀਡ ਬਣਾਈ ਹੈ। ਚੌਥੀ ਜਿਹੜੀ ਬਰਨਾਲੇ ਵਾਲੀ ਹੈ, ਉਹਦੇ ਵਿੱਚ ਅਜੇ ਇਸ ਠੀਕ ਹੈ ਕਿ ਸਾਡਾ ਬੰਦਾ ਬਾਗੀ ਹੋ ਗਿਆ ਸੀ, ਉਹਦੇ ਕਾਰਨ ਥੋੜਾ ਅਜੇ ਤੱਕ ਰਿਜ਼ਲਟ ਨਹੀਂ ਆਇਆ, ਉਸ ਤਾਈਂ ਇਹ ਲੱਗਦਾ ਵੀ ਕੁਝ ਵੀ ਹੋ ਸਕਦਾ ਹੁੰਦਾ, ਪਰ ਅਸੀਂ ਵੱਡੀ ਹੋਪ ਵਿੱਚ ਖੜੇ ਹਾਂ। ਪੰਜਾਬ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਮ ਆਦਮੀ ਪਾਰਟੀ 'ਤੇ ਵੱਡਾ ਵਿਸ਼ਵਾਸ ਕੀਤਾ ਹੈ। ਆਮ ਆਦਮੀ ਪਾਰਟੀ ਦੇ ਐਮਐਲਏ, ਮਿਨਿਸਟਰ, ਚੀਫ ਮਿਨਿਸਟਰ ਤੱਕ ਵੀ ਸਾਰੇ ਸਾਦੇ ਲੋਕ ਨੇ, ਤੁਹਾਡੇ ਆਮ ਘਰਾਂ ਵਿੱਚੋਂ ਜੰਮੇ ਪਲੇ ਹੈ, ਪੰਜਾਬ ਦੀ ਹਰ ਇੱਕ ਦੁੱਖ ਤਕਲੀਫ ਨੂੰ ਜਾਣਦੇ ਹੋਏ ਹੈ ਔਰ ਲੱਗੇ ਹੋਏ ਆ ਪੰਜਾਬ ਦਾ ਵੱਧ ਤੋਂ ਵੱਧ ਸੁਧਾਰ ਕਿਵੇਂ ਵੀ ਕੀਤਾ ਜਾ ਸਕਦੇ। ਜਿਵੇਂ ਤਾਣਾ ਬਾਣਾ ਉਲਝਿਆ ਸੀ, ਉਹ ਸਾਰੇ ਤੁਸੀਂ ਵੀ ਜਾਣਦੇ ਹੋ, ਲੋਕ ਵੀ ਜਾਣਦੇ ਸਨ, ਪਰ ਫਿਰ ਵੀ ਬਹੁਤ ਸਾਰੀਆਂ ਸੁੱਖ ਸਹੂਲਤਾਂ, ਇਮਾਨਦਾਰੀ ਦਾ ਰਾਜ ਦੇਣ ਦੇ ਯਤਨ ਕੀਤੇ, ਜਿਹਨੂੰ ਪੰਜਾਬ ਦੇ ਲੋਕਾਂ ਨੇ ਵੱਡੇ ਪੱਧਰ 'ਚ ਦੁਬਾਰਾ ਵੀ ਅਪਣਾਇਆ। ਚਾਹੇ ਪਿੱਛੇ ਜਿਹੜੀ ਜਲੰਧਰ ਦੀ ਚੋਣ ਹੋਈ ਸੀ, ਉਸ ਵੇਲੇ ਵੀ ਬਹੁਤ ਸਾਰਾ ਪ੍ਰਚਾਰ ਕੀਤਾ ਜਾਂਦਾ ਸੀ ਵੀ ਨਹੀਂ ਜੀ, ਆਮ ਆਦਮੀ ਪਾਰਟੀ ਗਈ, ਇਹਨਾਂ ਦੇ ਕਦੇ ਕਿਸੇ ਨੇ ਦੁਬਾਰੇ ਨਹੀਂ। ਹੁਣ ਵੀ ਬਹੁਤ ਸਾਰੇ ਜਿਹੜੇ ਸੋਸ਼ਲ ਮੀਡੀਆ ਤੇ ਪਾਰਟੀਆਂ ਦੇ ਵੱਖੋ ਵੱਖ ਸਿਆਣੇ ਬਿਆਣੇ ਲੀਡਰ ਜਿਹੜੇ ਸਮਝਦੇ ਆ ਸਾਰੀ ਗੱਲ ਨੂੰ, ਉਹ ਵੀ ਇਹੋ ਜਿਹੀ ਆਲੋਚਨਾ ਕਰ ਦਿੰਦੇ ਆ, ਜਿਹਦੀ ਕੋਈ ਮੈਂ ਸਮਝਦਾ ਬਾਅਦ ਵਿੱਚ ਇਹ ਗੱਲ ਕਰਨੀ ਪੈਂਦੀ ਹੈ ਵੀ ਇਹ ਗੱਲ ਸਹੀ ਨਹੀਂ ਸੀ। ਠੀਕ ਹੈ, ਸਿਆਸਤ ਵਿੱਚ ਕਿਆਸੇ ਵੀ ਲਾਏ ਜਾਂਦੇ ਹੈ ਔਰ ਵੀ ਇਸ ਤਰ੍ਹਾਂ ਉਹ ਇਸ ਤਰ੍ਹਾਂ, ਉਹ ਥੋੜ੍ਹੀਆਂ ਮੋਟੀਆਂ ਗੱਲਾਂ ਹੁੰਦੀਆਂ, ਪਰ ਜਿਵੇਂ ਇੱਕ ਪਾਸਾ ਦੂਸਰੇ ਦੀਆਂ ਗੱਲਾਂ ਕਰਦੇ ਹੁੰਦੀਆਂ ਨਹੀਂ। ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਸਾਥ ਦਿੱਤਾ। ਮੈਂ ਸਾਰੇ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਨੂੰ ਵੀ ਵਧਾਈ, ਉਹਨਾਂ ਦੀ ਸਾਰੀ ਟੀਮ, ਸਾਡੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਹੋਰਾਂ, ਜਿਨ੍ਹਾਂ ਨੇ ਸੱਚੀ ਸੁੱਚੀ ਸਿਆਸਤ ਦਾ ਨਵੀਂ ਸ਼ੁਰੂਆਤ, ਜਿਨ੍ਹਾਂ ਨੇ ਨਵੀਂ ਦਿਸ਼ਾ ਸਿਆਸਤ ਨੂੰ ਦਿੱਤੀ ਹੈ, ਅੰਦੋਲਨ ਵਿੱਚੋਂ ਨਿਕਲ ਕੇ ਪਾਰਟੀ ਆਈ ਹੈ, ਲੋਕਾਂ ਦੀਆਂ ਸਮੱਸਿਆ, ਦੁੱਖ ਤਕਲੀਫਾਂ ਨੂੰ ਜਾਣਦੀ ਹੋਈ ਉਹਨਾਂ ਨੂੰ ਹੱਲ ਕਰਨ ਲਈ ਸਦਾ ਲਈ ਤਤਪਰ ਹੈ।